ਉੱਚੀ ਆ ਟਾਹਲੀ ਹੋ ਹੇਠ ਕੰਜਰੀ ਦਾ ਡੇਰਾ, ਉੱਚੀ ਆ ਟਾਹਲੀ ਹੋ ਹੇਠ ਕੰਜਰੀ ਦਾ ਡੇਰਾ। ਕਰਦੀ ਆ ਮੁਜਰਾ ਓ ਸਹੁਰਾ ਮੰਗਦੀ ਆ ਮੇਰਾ, ਕਰਦੀ ਆ ਮੁਜਰਾ ਓ ਸਹੁਰਾ ਮੰਗਦੀ ਆ ਮੇਰਾ। ਸਹੁਰਾ ਮੰਗਿਆਂ ਨਾ ਦੇਵਾਂ ਓ ਮੇਰੇ ਦੇਸਾਂ ਦਾ ਰਾਜਾ, ਸਹੁਰਾ ਮੰਗਿਆਂ ਨਾ ਦੇਵਾਂ ਓ ਮੇਰੇ ਬੱਚਿਆਂ ਦਾ ਦਾਦਾ। ਉੱਚੀ ਆ ਟਾਹਲੀ ਹੋ ਹੇਠ ਕੰਜਰੀ ਦਾ ਡੇਰਾ, ਉੱਚੀ ਆ ਟਾਹਲੀ ਹੋ ਹੇਠ ਕੰਜਰੀ ਦਾ ਡੇਰਾ। ਕਰਦੀ ਆ ਮੁਜਰਾ ਓ ਜੇਠ ਮੰਗਦੀ ਆ ਮੇਰਾ, ਕਰਦੀ ਆ ਮੁਜਰਾ ਓ ਜੇਠ ਮੰਗਦੀ ਆ ਮੇਰਾ। ਜੇਠ ਮੰਗਿਆਂ ਨਾ ਦੇਵਾਂ ਓ ਪੰਚਾਇਤਾਂ ਦਾ ਮੋਹਰੀ, ਜੇਠ ਮੰਗਿਆਂ ਨਾ ਦੇਵਾਂ ਓ ਮੇਰੇ ਬੱਚਿਆਂ ਦਾ ਤਾਇਆ। ਉੱਚੀ ਆ ਟਾਹਲੀ ਹੋ ਹੇਠ ਕੰਜਰੀ ਦਾ ਡੇਰਾ, ਉੱਚੀ ਆ ਟਾਹਲੀ ਹੋ ਹੇਠ ਕੰਜਰੀ ਦਾ ਡੇਰਾ। ਕਰਦੀ ਆ ਮੁਜਰਾ ਓ ਦੇਵਰ ਮੰਗਦੀ ਆ ਮੇਰਾ, ਕਰਦੀ ਆ ਮੁਜਰਾ ਓ ਦੇਵਰ ਮੰਗਦੀ ਆ ਮੇਰਾ। ਦੇਵਰ ਮੰਗਿਆਂ ਨਾ ਦੇਵਾਂ ਓ ਸਾਡੇ ਘਰ ਦਾ ਮੋਹਰੀ, ਦੇਵਰ ਮੰਗਿਆਂ ਨਾ ਦੇਵਾਂ ਓ ਮੇਰੇ ਬੱਚਿਆਂ ਦਾ ਚਾਚਾ। ਉੱਚੀ ਆ ਟਾਹਲੀ ਹੋ ਹੇਠ ਕੰਜਰੀ ਦਾ ਡੇਰਾ, ਉੱਚੀ ਆ ਟਾਹਲੀ ਹੋ ਹੇਠ ਕੰਜਰੀ ਦਾ ਡੇਰਾ। ਕਰਦੀ ਆ ਮੁਜਰਾ ਓ ਮਾਹੀ ਮੰਗਦੀ ਆ ਮੇਰਾ, ਕਰਦੀ ਆ ਮੁਜਰਾ ਓ ਮਾਹੀ ਮੰਗਦੀ ਐ ਮੇਰਾ। ਮਾਹੀ ਮੰਗਿਆਂ ਨਾ ਦੇਵਾਂ ਓ ਮੇਰੇ ਸਿਰ ਦਾ ਸਾਈਂ, ਮਾਹੀ ਮੰਗਿਆਂ ਨਾ ਦੇਵਾਂ ਓ ਮੇਰੇ ਬੱਚਿਆਂ ਦਾ ਡੈਡੀ। ਉੱਚੀ ਆ ਟਾਹਲੀ ਹੋ ਹੇਠ ਕੰਜਰੀ ਦਾ ਡੇਰਾ, ਉੱਚੀ ਆ ਟਾਹਲੀ ਹੋ ਹੇਠ ਕੰਜਰੀ ਦਾ ਡੇਰਾ। ਕਰਦੀ ਆ ਮੁਜਰਾ ਓ ਵੀਰਾ ਮੰਗਦੀ ਆ ਮੇਰਾ, ਕਰਦੀ ਆ ਮੁਜਰਾ ਓ ਵੀਰਾ ਮੰਗਦੀ ਆ ਮੇਰਾ।
ਵੀਰਾ ਮੰਗਿਆ ਨਾ ਦੇਵਾਂ, ਓ ਮੇਰੀ ਦੁਨੀਆ ਦਾ ਸਾਂਝੀ। ਵੀਰਾ ਮੰਗਿਆ ਨਾ ਦੇਵਾਂ, ਓ ਮੇਰੇ ਬੱਚਿਆਂ ਦਾ ਮਾਮਾ।